ਤਾਂ ਉਧਰ ਅੱਜ ਬਲਾਕ ਸੰਮਤੀ ਚੋਣਾਂ ਦੇ ਲਈ ਅੰਮ੍ਰਿਤਸਰ ਦਿਹਾਤੀ ਦੇ ਰਈਆ ਬਲਾਕ ਵਿੱਚ ਇਕੱਤੀ ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਨੇ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਰਈਆ ਬਲਾਕ ਦੇ ਰਿਟਰਨਿੰਗ ਅਫਸਰ ਰੋਬਨਜੀਤ ਕੌਰ ਬਾਬਾ ਬਕਾਲਾ ਸਾਹਿਬ ਨੇ ਦੱਸਿਆ ਕਿ ਇਕੱਤੀ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ ਨੇ, ਜਿਸ ਦੇ ਵਿੱਚ ਸਿਆਸੀ ਪਾਰਟੀਆਂ ਦੇ ਉਮੀਦਵਾਰਾਂ ਤੋਂ ਇਲਾਵਾ ਆਜ਼ਾਦ ਉਮੀਦਵਾਰਾਂ ਵੱਲੋਂ ਵੀ ਵੱਡੇ ਪੱਧਰ ਦੇ ਵਿੱਚ ਇਸ ਦੇ ਵਿੱਚ ਰੁਚੀ ਦਿਖਾਈ ਜਾ ਰਹੀ ਹੈ।
ਮੈਡਮ, ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਰਈਆ ਬਲਾਕ ਦੇ ਵਿੱਚ ਅੱਜ ਨਾਮਜ਼ਦਗੀਆਂ ਦੇ ਅਹ, ਪੱਤਰ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਕਿੰਨੇ ਕੁ ਉਮੀਦਵਾਰ ਇੱਥੇ?
ਅ, ਅੱਜ ਮਿਤੀ ਤਿੰਨ ਦਸੰਬਰ ਨੂੰ ਸਾਡੇ ਕੋਲ ਕੁੱਲ ਇਕੱਤੀ ਨਾਮਜ਼ਦਗੀਆਂ ਪੰਚਾਇਤ ਸਮਿਤੀ ਰਈਆ ਦੇ ਵਿੱਚ ਦਾਖਲ ਹੋਈਆਂ ਨੇ, ਜਿਸ ਵਿੱਚ ਵੱਖ-ਵੱਖ ਪਾਰਟੀ ਦੇ ਉਮੀਦਵਾਰ, ਕੁਝ ਆਜ਼ਾਦ ਉਮੀਦਵਾਰਾਂ ਵੱਲੋਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਅੱਜ ਜਿੱਦਾਂ ਕਿ ਸਾਡੇ ਕੋਲ ਕੁੱਲ ਇਕੱਤੀ ਹੋਈਆਂ ਨੇ, ਉਮੀਦ ਹੈ ਕਿ ਪੱਚੀ ਜ਼ੋਨ ਹੋਣ ਕਾਰਨ, ਜਿਵੇਂ ਕਿ ਸਾਡੇ ਕੋਲ ਕੁੱਲ ਉਨਾਨਵੇਂ ਪਿੰਡ ਨੇ, ਤੇ ਕੱਲ ਨੂੰ ਭਾਰੀ ਮਾਤਰਾ ਵਿੱਚ ਰਸ਼ ਹੋਵੇਗਾ, ਕਿਉਂਕਿ ਕੱਲ ਨੋਮੀਨੇਸ਼ਨਸ ਦੀ ਅਖੀਰਲੀ ਮਿਤੀ ਹੈ, ਜਿਸ ਦਾ ਸਮਾਂ ਗਿਆਰਾਂ ਵਜੇ ਤੋਂ ਤਿੰਨ ਵਜੇ ਤੱਕ ਦਾ ਹੋਵੇਗਾ।
ਕਿ ਮੈਡਮ, ਹੁਣ ਕੱਲ ਤੇ ਪਰਸੋਂ ਵੀ ਕੋਈ ਨਾਮਜ਼ਦਗੀ ਦਾਖਲ ਹੋਈ ਹੈ?
ਕੱਲ ਤੇ ਪਰਸੋਂ ਇੱਕ ਦੋ ਤਰੀਕ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਨਾਮਜ਼ਦਗੀ ਦਾਖਲ ਨਹੀਂ ਹੋਈ।
ਇੱਕ ਦੋ ਨੂੰ।
ਅੱਜ ਹੀ ਮਤਲਬ ਪਹਿਲੀਆਂ ਹੀ ਇਕੱਤੀ ਨਾਮਜ਼ਦਗੀਆਂ ਦਾਖਲ ਹੋਈਆਂ ਨੇ। ਹੁਣ ਜਿੰਨੀਆਂ ਵੀ ਹੋਣਗੀਆਂ, ਉਹ ਕੱਲ ਅਖੀਰਲੀ ਮਿਤੀ ਨੂੰ ਹੀ ਦਾਖਲ ਹੋਣਗੀਆਂ।
ਮੈਮ, ਜਿੱਦਾਂ ਹੁਣ ਪੇਪਰ ਅ, ਦਾਖਲ ਕਰਵਾਉਣ ਆ ਰਹੇ ਨੇ ਉਮੀਦਵਾਰ, ਕੀ ਲੱਗਦਾ ਹੈਗਾ, ਪੇਪਰਾਂ ਦੇ ਵਿੱਚ ਕਮੀ ਪੇਸ਼ੀ ਆ ਰਹੀ ਹੈ ਜਾਂ ਕੋਈ ਇੱਦਾਂ ਦੀ ਸਮੱਸਿਆ ਆ ਰਹੀ ਹੈ ਸਟਾਫ ਨੂੰ ਟਾਈਮ ਲੱਗਦਾ?
ਜੀ, ਉਮੀਦਵਾਰ ਵੱਲੋਂ ਆਪਣੇ ਤੌਰ ਤੇ ਤੇ ਪੂਰੀ ਤਰ੍ਹਾਂ ਆਪਣੀ ਫਾਈਲ ਮੁਕੰਮਲ ਕੀਤੀ ਗਈ ਹੈ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਬਾਕੀ ਅਸੀਂ ਦੌਰਾਨ ਸਕਰੂਟਨੀ ਚੈੱਕ ਚੈੱਕ ਕਰਾਂਗੇ ਚੰਗੀ ਤਰ੍ਹਾਂ ਕਿ ਕਿਸੇ ਦੀ ਫਾਈਲ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਾ ਹੋਵੇ। ਬਾਕੀ ਉਮੀਦਵਾਰ ਵੱਲੋਂ ਜੋ ਉਸ ਨੂੰ ਦਿੱਤੀ ਜਾਣੀ ਰਸੀਦ ਸੀਗੀ, ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਹੀ ਐਸਸੀ ਵਰਗ ਵਾਸਤੇ ਤੇ ਜਨਰਲ ਵਰਗ ਵਾਸਤੇ ਪੰਚਾਇਤ ਸਮਿਤੀ ਵਿੱਚ ਸੌ ਤੇ ਦੋ ਸੌ ਰੁਪਏ ਫੀਸ ਫਿਕਸ ਕੀਤੀ ਗਈ ਸੀ, ਉਹ ਫੀਸ ਅਸੀਂ ਮੌਕੇ ਤੇ ਲੈਣ ਉਪਰੰਤ ਉਹਨਾਂ ਨੂੰ ਰਸੀਦ ਦੇ ਚੁੱਕੇ ਹਾਂ। ਉਸ ਤੋਂ ਇਲਾਵਾ ਅਸੀਂ ਉਮੀਦਵਾਰ ਨੂੰ ਆਪਣੇ ਵੱਲੋਂ ਪੰਜ ਤਰੀਕ ਦੇ ਵਿਡਰਾਲ ਦੀ ਜਾਣਕਾਰੀ ਵੀ ਦਿੱਤੀ ਜਾ ਚੁੱਕੀ ਹੈ।
ਕਿ ਕਿਸੇ ਵੇਲੇ ਨਾ ਜਿਹੜੇ ਇੱਕ ਲਾਸਟ ਸਵਾਲ ਹੈਗਾ ਕਿ ਜਿੱਦਾਂ ਚੋਣਾਂ ਪਹਿਲਾਂ ਹੁੰਦੀਆਂ ਰਹੀਆਂ, ਕਾਫੀ ਉਮੀਦਵਾਰਾਂ ਨੂੰ ਖਦਸ਼ਾ ਰਹਿੰਦਾ, ਜਿੱਦਾਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਅਕਸਰ ਦੇਖਦੇ ਹਾਂ, ਹਾਲਾਂਕਿ ਅਧਿਕਾਰੀ ਇੱਕ ਇੱਕ ਡਾਕੂਮੈਂਟ ਨੂੰ ਚੈੱਕ ਕਰਦੇ ਨੇ, ਫਿਰ ਆਬਜੈਕਸ਼ਨ ਆਉਂਦੀ ਹੈ।
ਜੀ। ਜੀ।
ਤੇ ਇੱਥੇ ਵੀ ਹੁਣ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਉਤਸ਼ਾਹ ਆ, ਇਕੱਤੀ ਇੱਕੋ ਸਿੰਗਲ ਦਿਨ ਦੇ ਵਿੱਚ ਉਮੀਦਵਾਰ ਅੱਜ ਤੁਹਾਡੇ ਕੋਲ ਆਪਣੇ ਪੱਤਰ, ਨਾਮਜ਼ਦ ਪੱਤਰ ਦੇ ਗਏ।
ਸਾਡੇ ਵੱਲੋਂ ਬੜੇ ਹੀ ਟਰਾਂਸਪੇਰੈਂਸੀ, ਪਾਰਦਰਸ਼ੀ ਤਰੀਕੇ ਨਾਲ ਕੰਮ ਕੀਤਾ ਜਾਊਗਾ। ਜਿਸ ਦੀ ਫਾਈਲ ਵਿੱਚ ਸੱਚਮੁੱਚ ਕੋਈ ਕਮੀ ਹੋਏਗੀ, ਉਹੀ ਫਾਈਲ ਰਿਜੈਕਸ਼ਨ ਦਾ ਕਾਰਨ ਬਣੂਗੀ। ਅਦਰਵਾਈਜ਼ ਕਿਸੇ ਤਰੀਕੇ ਦੀ ਕੋਈ ਵੀ ਫਾਈਲ ਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੋਵੇਗਾ। ਜਿਸ ਨੂੰ ਜਿੰਨਾ ਵੀ ਮਤਲਬ ਜਿੰਨੀ ਦਿਲਚਸਪੀ ਨਾਲ ਉਮੀਦਵਾਰ ਆਪਣੀ ਨਾਮਜ਼ਦਗੀ ਭਰ ਕੇ ਜਾ ਰਹੇ ਨੇ, ਉਹ ਉਸੇ ਤਰੀਕੇ ਨਾਲ ਚੋਣ ਲੜਨਗੇ ਜੀ। ਸਾਡੇ ਵੱਲੋਂ ਬਿਲਕੁਲ ਬੇਫਿਕਰੇ ਢੰਗ ਦੇ ਨਾਲ ਇਹ ਕੰਮ ਕੀਤਾ ਜਾਵੇਗਾ ਜੀ। ਧੰਨਵਾਦ।